ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ BS motor Barnala ਦੇ ਪੇਜ ਤੇ, ਮੈਂ ਬਿੱਟੂ ਚਾਹਲ। ਲਓ ਜੀ, ਸਵਿਫਟ ਗੱਡੀ ਪਹੁੰਚੀ ਆ ਆਪਣੇ ਕੋਲੇ ਕੰਮ ਤੇ ਅਰਜਨ ਢਿੱਲੋਂ ਭਦੌੜ ਵਾਲੇ ਦੇ ਗੁਆਂਢ ਦੇ ਵਿੱਚੋਂ। ਰਨਿੰਗ ਬੋਰਡ ਤੁਸੀਂ ਦੇਖ ਸਕਦੇ ਹੋ, ਬਹੁਤ ਬੁਰੀ ਤਰ੍ਹਾਂ ਡੈਮੇਜ ਹੋਇਆ, ਕੱਟ ਲੱਗ ਗਿਆ ਰਨਿੰਗ ਬੋਰਡ ਦੇ ਵਿੱਚ। ਆਪਣੀ ਬਾਰੀ ਦਾ ਲੱਗੇ ਹੋਏ ਨੰਬਰ ਦਾ ਇੰਤਜ਼ਾਰ ਕਰਦਿਆਂ ਹੋਇਆਂ ਬਾਈ ਨੇ ਆਪਣੇ ਕੋਲੇ ਗੱਡੀ ਕੰਮ ਤੇ ਭੇਜੀ ਆ। ਤੇ ਬਾਈ ਇਹੀ ਗੱਲ ਕਹਿੰਦਾ ਸੀ, ਕਹਿੰਦਾ ਵੀਰੇ ਬਣ ਜੂਗੀ ਗੱਲ, ਵੀ ਮੈਨੂੰ ਬਹੁਤ ਦੁੱਖ ਹੋਇਆ ਪਿਆ ਯਾਰ। ਕਹਿੰਦਾ ਵੀ ਗੱਡੀ ਮੈਂ ਨਵੀਂ ਕਢਵਾਈ ਸੀ ਤੇ ਮੇਰੀ ਗੱਡੀ bumper to bumper all body original colour ਦੀ ਆ ਹਜੇ ਤੱਕ। ਮੈਂ ਕਿਹਾ ਵੀਰੇ ਚਿੰਤਾ ਨਾ ਕਰੋ, ਕੰਮ ਤੁਹਾਨੂੰ ਓਕੇ ਦੀ ਰਿਪੋਰਟ ਮਿਲੂਗਾ। ਬੈਕ ਵਿੰਡੋ ਦੀ ਟੱਚਿੰਗ ਜਿਹੜੀ ਤੁਸੀਂ ਦੇਖੀ ਆ ਨਾ, ਆਪਾਂ ਓਨੀ ਕੁ ਹੀ ਕੀਤੀ ਆ, ਫੁੱਲ ਪੀਸ ਪੇਂਟ ਨਹੀਂ ਕੀਤਾ, ਬਿਲਕੁਲ ਓਨੀ ਕੁ ਟੱਚਿੰਗ ਕਰਕੇ ਦਿੱਤੀ ਆ। ਰਨਿੰਗ ਬੋਰਡ ਤੇ ਜਿਹੜੀ ਕੰਪਨੀ ਦੀ ਸੀਲ ਬਣੀ ਹੁੰਦੀ ਆ, ਤੁਸੀਂ ਕਦੇ ਚੈੱਕ ਕਰਿਓ, ਉਹ ਸੀਲ ਆਪਾਂ ਉਦਾਂ ਦੀ ਉਦਾਂ ਹੀ ਬਣਾਤੀ ਆ, ਬਿਲਕੁਲ ਡਿਟੋ ਕਾਪੀ ਕਰਕੇ। ਜ਼ੀਰੋ ਜੱਜਮੈਂਟ ਵਾਲਾ ਕੰਮ ਹੋਇਆ। ਫਾਈਨਲ ਵੀਡੀਓ ਬਿਲਕੁਲ ਤੁਹਾਡੇ ਸਾਹਮਣੇ ਆ, ਕਰ ਲਓ ਚੈੱਕ। ਮੇਰਾ ਵੀਰ, ਤੁਹਾਨੂੰ ਆਪਣਾ ਕੀਤਾ ਹੋਇਆ ਕੰਮ ਵਧੀਆ ਲੱਗਦਾ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਿਆ ਕਰੋ, ਤਾਂ ਜੋ ਕਿ ਆਪਣੇ ਕੰਮ ਦੀ ਵੀਡੀਓ ਉਹਨਾਂ ਬੰਦਿਆਂ ਤੱਕ ਪਹੁੰਚਦੀ ਹੋ ਜਾਵੇ ਜਿਹੜੇ ਬੰਦੇ ਆਸ਼ਿਕ ਨੇ ਕੁਆਲਿਟੀ ਦੇ। ਜਿਉਂਦੇ ਰਹੋ।